ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ, ਆਓ ਦਿਓ ਪਿਆਰ ਦਾ ਸਬੂਤ ਔਰ ਅੱਜ ਦੀ ਮੌਕੇ ਦੀ ਵੀਡੀਓ ਆਪ ਜੀ ਦੇ ਨਾਲ ਸਾਂਝੀ ਕਰੀਏ, ਕਿਸ ਤਰੀਕੇ ਦੇ ਨਾਲ ਕਿਸਾਨਾਂ ਨੂੰ ਕੁਚਲਿਆ ਜਾਂਦਾ ਹੈ, ਕਿਸਾਨਾਂ ਨੂੰ ਵਰਤਿਆ ਜਾਂਦਾ ਹੈ, ਕਿਸਾਨਾਂ ਦੇ ਹੱਕਾਂ ਤੇ ਡਾਕਾ ਮਾਰਿਆ ਜਾਂਦਾ ਹੈ। ਪਰ ਵੱਜਦਾ ਕਿਉਂ ਆ ਪਿਆਰਿਓ ਕਿ ਸਾਡੇ ਕਿਸਾਨ ਹੀ ਸਾਡੀ ਏਕਤਾ ਦਾ ਸਬੂਤ ਨਹੀਂ ਦੇ ਰਹੇ। ਇੱਕ ਦੂਜੇ ਨੂੰ ਠਿੱਬੀ ਲਾਉਣ ਵਾਸਤੇ, ਇੱਕ ਦੂਜੇ ਤੋਂ ਅੱਗੇ ਲੱਗਣ ਵਾਸਤੇ ਹਮੇਸ਼ਾ ਤਤਪਰ ਰਹਿੰਦੇ ਨੇ। ਸੋ ਜਿਸ ਵੇਲੇ ਪਹਿਲਾ ਅੰਦੋਲਨ ਹੋਇਆ ਸੀ, ਉਸ ਵੇਲੇ ਬੜੀ ਚੜ੍ਹਦੀ ਕਲਾ ਦੇ ਵਿੱਚ ਅੰਦੋਲਨ ਚੱਲਿਆ। ਉਸ ਅੰਦੋਲਨ ਦੇ ਵਿੱਚ ਜਿਸ ਵੇਲੇ ਸਟੇਜ ਤੋਂ ਨੌਜਵਾਨਾਂ ਨੇ ਪ੍ਰਚਾਰ ਕਰਨਾ ਸ਼ੁਰੂ ਕੀਤਾ ਔਰ ਨਾਲ ਇਹ ਵੀ ਦੱਸ ਦਿੱਤਾ ਕਿ ਐ ਲੋਕੋ, ਤੁਸੀਂ ਜੋ ਥੱਲੇ ਇੱਥੇ ਬੈਠੇ ਹੋ ਨਾ, ਸਟੇਜਾਂ ਵਾਲਿਆਂ ਨੇ ਬਦਲ ਜਾਣਾ, ਸਟੇਜਾਂ ਵਾਲਿਆਂ ਨੇ ਠੱਗ ਜਾਣਾ, ਪਰ ਤੁਸੀਂ ਉਸੇ ਤਰ੍ਹਾਂ ਹਰੀ ਕਾਇਮ ਰਹਿਣਾ। ਸੋ ਅੱਜ ਉਹ ਗੱਲਾਂ ਦੀਪ ਸਿੱਧੂ ਦੀਆਂ ਚੇਤੇ ਆਉਂਦੀਆਂ ਨੇ, ਜੋ ਉਹਨੇ ਗੱਲਾਂ ਕੀਤੀਆਂ ਸੀ। ਉਸ ਵੇਲੇ ਵੀ ਸਾਡੇ ਵੱਡੇ ਲੀਡਰਾਂ ਨੇ ਸਾਡੇ ਸੰਘਰਸ਼ ਨੂੰ ਠਿੱਬੀ ਲਾਈ ਤੇ ਉਦੋਂ ਬਾਅਦ ਅਜੇ ਥੋੜ੍ਹਾ ਜਿਹਾ ਉੱਠਣ ਵਾਲੇ ਹੋਏ ਤੇ ਪੰਧੇਰ ਅਤੇ ਜਗਜੀਤ ਸਿੰਘ ਜੀ ਡੱਲੇਵਾਲ ਨੇ ਮਰਨ ਵਰਤ ਰੱਖ ਕੇ ਆਪਣਾ ਕੰਮ ਸ਼ੁਰੂ ਕੀਤਾ। ਔਰ ਪਿਆਰਿਓ, ਮਰਨ ਵਰਤ ਜਦੋਂ ਐਨ ਟਿਕਾਣੇ ਤੇ ਪਹੁੰਚ ਗਿਆ, ਸ਼ਹੀਦੀਆਂ ਦੇ ਲਾਗੇ ਪਹੁੰਚ ਗਿਆ, ਉਸ ਵੇਲੇ ਸਰਕਾਰ ਨੇ ਐਸੀ ਚਾਲ ਚੱਲੀ ਕਿ ਉਸ ਨੂੰ ਤਾਰਪੀਡੋ ਕਰਨ ਵਾਸਤੇ ਡਾਕਟਰਾਂ ਨੂੰ ਮੰਗਾ ਕੇ ਇੱਕ ਸ਼ੋਸ਼ਾ ਛੱਡ ਕੇ ਕਿ ਅਸੀਂ ਤੁਹਾਡੀਆਂ ਮੰਗਾਂ ਮੰਨਦੇ ਹਾਂ, ਪੰਜਾਬ ਸਰਕਾਰ ਨੇ ਉਹਦਾ ਲਾਹਾ ਲਿਆ, ਉਹ ਕਿਸਾਨਾਂ ਦੇ ਅੰਦੋਲਨ ਦਾ ਲਾਹਾ ਵੋਟਾਂ ਦੇ ਵਿੱਚ ਲੈ ਗਏ। ਹੁਣ ਜਿਹੜਾ ਹੈ ਇਸ ਚੀਜ਼ ਦਾ ਲਾਹਾ ਵੋਟਾਂ ਦਾ ਹੀ, ਲੁਧਿਆਣੇ ਦੀਆਂ ਵੋਟਾਂ ਦੇ ਵਿੱਚ ਇਹਨਾਂ ਨੂੰ ਉਜਾੜ ਕੇ, ਉੱਥੋਂ ਇਹਨਾਂ ਨੂੰ ਠੱਗ ਕੇ ਤੇ ਨਵੇਂ ਸਿਰੇ ਲੈਣਾ ਸ਼ੁਰੂ ਕਰ ਰਹੇ ਨੇ। ਦੂਜੀਆਂ ਜਥੇਬੰਦੀਆਂ ਅੰਦਰੋਂ ਅੰਦਰੀ ਬੜੀਆਂ ਖੁਸ਼ ਨੇ, ਪਰ ਪਿਆਰਿਓ, ਇਸ ਚੀਜ਼ ਦਾ ਇਹਨਾਂ ਨੂੰ ਇਹ ਨਹੀਂ ਪਤਾ ਕਿ ਅਸੀਂ ਆਪਣੇ ਹੱਥ ਵੱਢ ਰਹੇ ਹਾਂ, ਆਪਣੀਆਂ ਲੱਤਾਂ ਵੱਢ ਰਹੇ ਹਾਂ, ਆਪਣੇ ਗੁੱਟ ਵੱਢ ਰਹੇ ਹਾਂ। ਜਿਸ ਤਰੀਕੇ ਦੇ ਨਾਲ ਆਪ ਜੀ ਨੂੰ ਪਤਾ ਹੈ ਕਿ ਇੱਕ ਕਹਾਣੀ ਆਉਂਦੀ ਹੁੰਦੀ ਸੀ ਸਕੂਲ ਦੇ ਵਿੱਚ, ਇੱਕ ਪਿਓ ਦੇ ਪੰਜ ਪੁੱਤਰ ਸੀ। ਉਹ ਪੰਜੇ ਹੀ ਆਪੋ ਆਪਣੇ ਹਿਸਾਬ ਦੇ ਨਾਲ ਚੱਲਦੇ ਸਨ ਤੇ ਕੋਈ ਉਹਨਾਂ ਦੇ ਵਿੱਚ ਏਕਤਾ ਨਹੀਂ ਸੀ। ਬਜ਼ੁਰਗ ਬਹੁਤ ਜ਼ਿਆਦਾ ਬਿਮਾਰ ਹੋ ਗਿਆ, ਮਰਨ ਕਿਨਾਰੇ ਹੋ ਗਿਆ। ਉਸ ਵੇਲੇ ਉਸ ਬਾਪੂ ਨੇ ਆਪਣੇ ਪੁੱਤਰਾਂ ਨੂੰ ਸੱਦਿਆ, ਕਹਿਣ ਲੱਗਾ, "ਪੁੱਤਰੋ, ਮੇਰੀ ਇੱਕ ਗੱਲ ਸੁਣੋ, ਤੁਸੀਂ ਪੰਜੇ ਜਣੇ ਦੋ ਦੋ ਸੋਟੀਆਂ ਬਣਾ ਕੇ ਲਿਆਓ। ਜਦੋਂ ਉਹ ਸੋਟੀਆਂ ਲੈ ਕੇ ਬਾਪੂ ਦੇ ਕੋਲ ਆਏ ਤੇ ਉਹਨੇ ਕਿਹਾ ਵੀ ਪੰਜ ਜਿਹੜੀਆਂ ਨੇ ਇੱਕ ਜਗ੍ਹਾ ਤੇ ਇੱਕ ਇੱਕ ਕਰਕੇ ਰੱਖ ਦਿਓ ਤੇ ਪੰਜ ਆਪਣੇ ਹੱਥਾਂ ਵਿੱਚ ਰੱਖ ਲਓ। ਹੁਣ ਪੰਜ ਇੱਕ ਥਾਂ ਤੇ ਰੱਖ ਕੇ ਉਹਨਾਂ ਦੀ ਗੱਠ ਬੰਨ੍ਹ ਲਈ ਤੇ ਜਿਹੜੀਆਂ ਪੰਜ ਸੀ ਉਹ ਕੱਲੇ ਕੱਲੇ ਨੂੰ ਇੱਕ ਇੱਕ ਦਿੱਤੀ। ਤੇ ਜਦੋਂ ਉਹਨੇ ਫਿਰ ਬਾਪੂ ਨੇ ਹੁਕਮ ਕੀਤਾ ਕਿ ਇਸ ਡੰਡੀ ਨੂੰ ਤੋੜੋ, ਜਦੋਂ ਉਹਨਾਂ ਨੇ ਤੋੜਿਆ ਤੇ ਝੱਟ ਪੱਟ ਉਹ ਜਿਹੜੇ ਡੰਡੇ ਸੀ ਟੁੱਟ ਗਏ। ਤੇ ਪਿਆਰਿਓ, ਜਿਸ ਵੇਲੇ ਉਹ ਟੁੱਟ ਗਏ ਤੇ ਬਾਪੂ ਕਹਿਣ ਲੱਗਾ ਵੱਡੇ ਪੁੱਤਰ ਨੂੰ, ਹੁਣ ਜਿਹੜੀ ਆ ਗੱਠ ਬੱਧੀ ਹੈ ਇਹਨੂੰ ਤੋੜੋ। ਜਦੋਂ ਵੱਡਾ ਪੁੱਤਰ ਨੇ ਬੜਾ ਜ਼ੋਰ ਲਾਇਆ, ਉਹ ਗੱਠ ਨਹੀਂ ਟੁੱਟੀ। ਛੋਟੇ ਨੇ ਲਾਇਆ, ਗੱਠ ਨਹੀਂ ਟੁੱਟੀ। ਪੰਜਾਂ ਨੇ ਜ਼ੋਰ ਲਾਇਆ, ਉਹ ਗੱਠ ਨਹੀਂ ਟੁੱਟੀ। ਤੇ ਅਖੀਰ ਬਾਪੂ ਨੇ ਸਮਝਾਇਆ, ਪੁੱਤ, ਜੇ ਕੱਲੇ ਕੱਲੇ ਰਹੋਗੇ ਨਾ ਤੇ ਇਸ ਤਰੀਕੇ ਦੇ ਨਾਲ ਲੱਕੜ ਵਾਂਗੂ ਟੁੱਟ ਜਾਵੋਗੇ। ਜੇ ਤੁਸੀਂ ਇਕੱਠੇ ਰਹੋਗੇ ਤੇ ਤੁਹਾਡਾ ਕੋਈ ਵਾਲ ਵਿੰਗਾ ਵੀ ਕਰਨ ਵਾਲਾ ਨਹੀਂ ਹੈ। ਇਹ ਗੱਲ ਪਿਆਰਿਓ ਅੱਜ ਸਾਡੇ ਕਿਸਾਨਾਂ ਤੇ ਲੀਡਰਾਂ ਤੇ ਢੁਕਦੀ ਹੈ, ਜਿਨ੍ਹਾਂ ਨੇ ਤਮਾਸ਼ਾ ਵੇਖਿਆ, ਸਿਰਫ ਅੱਗੇ ਆਉਣ ਦੀ ਖਾਤਰ ਮੀਟਿੰਗਾਂ ਕਰਦੇ ਰਹੇ। ਮੈਨੂੰ ਕੋਈ ਇਹਦੇ ਵਿੱਚ ਸੰਕੋਚ ਨਹੀਂ, ਇੱਕ ਮੈਂ ਕਹਾਣੀ ਆਪ ਜੀ ਨਾਲ ਹੋਰ ਸਾਂਝੀ ਕਰ ਦੇਵਾਂ ਕਿ ਇੱਕ ਵਾਰ ਇੱਕ ਬਾਂਦਰ ਨੂੰ ਸਰਪੰਚ ਬਣਾ ਦਿੱਤਾ। ਬਾਂਦਰ ਨੂੰ ਸਰਪੰਚ ਬਣਾ ਤਾ ਜਾਨਵਰਾਂ ਦਾ। ਗਿੱਦੜੀ ਜਿਹੜੀ ਆ, ਉਹਦੇ ਬੱਚੇ ਸੀ ਆਪਦੇ ਖੁੱਡੇ ਦੇ ਵਿੱਚ। ਉਹ ਖੁੱਡੇ ਦੇ ਵਿੱਚੋਂ ਜਦੋਂ ਨਿਕਲੀ ਤੇ ਕੁਦਰਤੀ ਸਹਿਜ ਸੁਭਾਅ ਸ਼ੇਰ ਆ ਕੇ ਉਹਨਾਂ ਦੇ ਖੁੱਡੇ ਦੇ ਬੂਹੇ ਅੱਗੇ ਬੈਠ ਗਿਆ। ਜਿਸ ਵੇਲੇ ਖੁੱਡੇ ਦੇ ਬੂਹੇ ਅੱਗੇ ਬੈਠਾ ਸ਼ੇਰ ਵੇਖਿਆ ਗਿੱਦੜੀ ਨੇ, ਉਹਨੇ ਜਾ ਕੇ ਸਰਪੰਚ ਪਾਸ ਸ਼ਿਕਾਇਤ ਕੀਤੀ ਕਿ ਸ਼ੇਰ ਮੇਰੇ ਘੁਰਨੇ ਅੱਗੇ ਆ ਗਿਆ ਹੈ, ਬੱਚੇ ਨਿਕਲੇ ਤੇ ਸ਼ਾਇਦ ਖਾ ਨਾ ਜਾਵੇ। ਬਾਂਦਰ ਕਹਿਣ ਲੱਗਾ, ਹੈਂ, ਐਡੀ ਵੱਡੀ ਗੱਲ? ਬਾਂਦਰ ਨੇ ਮਾਰੀ ਬੁਰਕੜੀ, ਚੜ੍ਹ ਗਿਆ ਸ਼ਬੈਦੇ ਤੇ, ਉਹ ਉੱਪਰ ਚਲੇ ਗਿਆ, ਉੱਪਰੋਂ ਥੱਲੇ ਤਿੰਨ ਚਾਰ ਟਪੂਸਰੀਆਂ ਲਾ ਤੀਆਂ। ਕਹਿਣ ਲੱਗੀ ਗਿੱਦੜੀ, ਸਰਪੰਚ ਸਾਹਿਬ, ਕੁਝ ਨਾ ਕੁਝ ਕਰੋ, ਉਹ ਤਾਂ ਬੱਚੇ ਖਾ ਜਾਵੇਗਾ। ਇੰਨੇ ਚਿਰ ਨੂੰ ਤਿੰਨ ਚਾਰ ਟਪੂਸਰੀਆਂ ਹੋਰ ਲਾ ਕੇ ਕਦੀ ਉੱਪਰ, ਕਦੀ ਥੱਲੇ, ਕਦੀ ਉੱਪਰ, ਕਦੀ ਥੱਲੇ, ਤੇ ਕਹਿਣ ਲੱਗੀ, ਸਰਪੰਚ ਸਾਹਿਬ, ਕਰੋ ਕੁਛ ਨਾ ਕੁਛ, ਇੰਨੇ ਚਿਰ ਨੂੰ ਤਾਂ ਉਹ ਸ਼ੇਰ ਮੇਰੇ ਬੱਚੇ ਖਾ ਜਾਵੇਗਾ। ਤਿੰਨ ਚਾਰ ਟਪੂਸਰੀਆਂ ਹੋਰ ਲਾਈਆਂ, ਤਿੰਨ ਚਾਰ ਹੋਰ ਲਾਈਆਂ, ਤੇ ਕਹਿਣ ਲੱਗਾ, ਬੀਬੀ ਗੱਲ ਸੁਣ, ਅਸੀਂ ਭੱਜਾ ਦੌੜੀ 'ਚ ਕੋਈ ਕਸਰ ਨਹੀਂ ਛੱਡੀ, ਸ਼ੇਰ ਤੇਰੇ ਬੱਚੇ ਖਾ ਜੇ, ਅਸੀਂ ਕੀ ਕਰ ਸਕਦੇ, ਪਰ ਅਸੀਂ ਤਾਂ ਕੋਈ ਹਿੰਮਤ ਨਹੀਂ ਨਾ ਛੱਡੀ। ਹੁਣ ਜਿਵੇਂ ਦੋ ਜਥੇਬੰਦੀਆਂ ਆਪਣੀਆਂ ਫੋਰਮਾਂ ਲੈ ਕੇ ਬੈਠੀਆਂ ਸਨ, ਬਾਕੀ ਵੱਡੀਆਂ ਜਥੇਬੰਦੀਆਂ ਬਾਹਰ ਸਨ, ਉਹ ਇਸੇ ਤਰ੍ਹਾਂ ਹੀ ਚੰਡੀਗੜ੍ਹ ਮੀਟਿੰਗਾਂ ਕਰਦੀਆਂ ਰਹੀਆਂ, ਅੰਦਰੋਂ ਅੰਦਰ ਹੀ ਗੋਂਦਾਂ ਗੁੰਨਦੀਆਂ ਰਹੀਆਂ, ਕਿਸ ਤਰੀਕੇ ਦੇ ਨਾਲ ਇਸ ਘੋਲ ਨੂੰ ਖਤਮ ਕੀਤਾ ਜਾਵੇ, ਇਹ ਅੱਗੇ ਨਾ ਆ ਜਾਣ, ਅਸੀਂ ਅੱਗੇ ਹੋਈਏ। ਇਸ ਤਰੀਕੇ ਦੇ ਨਾਲ ਸਿਸਟਮ ਨੂੰ ਕਰਦਿਆਂ ਕਰਦਿਆਂ ਅੱਜ ਇਹਨਾਂ ਨੇ ਉਹ ਘਾਣ ਕਰਵਾ ਕੇ ਰੱਖਤਾ। ਜਿਹੜਾ ਪਹਿਲਾ ਮੋਰਚਾ ਪਿਆਰਿਓ ਚੜ੍ਹਦੀ ਕਲਾ ਵਾਲਾ ਸੀ ਤੇ ਉਸ ਦੀ ਜਗ੍ਹਾ ਬੜੇ ਚਿਰ ਬਾਅਦ ਇਹ ਮੋਰਚਾ ਫਿਰ ਦੁਬਾਰਾ ਲੱਗਾ, ਜਿਸ ਨੂੰ ਕਾਮਯਾਬ ਕਰਨ ਦੀ ਜਗ੍ਹਾ ਤੇ ਸਾਡੇ ਕਿਸਾਨ ਲੀਡਰਾਂ ਨੇ ਆਪਣੀ ਹਉਮੈ ਨੂੰ ਪੱਠੇ ਪਾ ਕੇ ਖਤਮ ਕਰਤਾ। ਗੱਲ ਕੀ, ਇਹ ਤਾਂ ਕਿਸਾਨ ਲੀਡਰਾਂ ਦੀ ਹੈ। ਕਿਸਾਨੀ ਦੀ ਜਿਹੜੀ ਗੱਲ ਹੈ, ਛੋਟੇ ਕਿਸਾਨਾਂ ਦੀ ਗੱਲ ਕਰੀਏ ਤੇ ਉਹ ਤਾਂ ਵਿਚਾਰੇ ਉੱਥੇ ਜਾ ਕੇ ਘੋਲ ਦੇ ਵਿੱਚ ਜੱਫੇ ਮਾਰ ਕੇ ਮਰਦੇ ਨੇ, ਲੜਦੇ ਨੇ, ਆਪਣੇ ਟਰੈਕਟਰ ਭੰਨਾਉਂਦੇ ਨੇ, ਆਪਣੀਆਂ ਬਾਹਾਂ ਭੰਨਾਉਂਦੇ ਨੇ, ਆਪਣੀਆਂ ਅੱਖਾਂ ਪੜਵਾ ਲੈਂਦੇ ਨੇ। ਪਰ ਪਿਆਰਿਓ, ਜਿਹੜੇ ਜ਼ਮੀਨਾਂ ਵਾਲੇ ਉਹ ਵੀ ਅਜੇ ਘਰਾਂ ਦੇ ਵਿੱਚ ਬੈਠੇ ਨੇ ਤੇ ਜਿਹੜੇ ਕਿਸਾਨ, ਛੋਟੇ ਕਿਸਾਨ ਨੇ, ਉਹ ਆਪਣੀ ਪੂਰੀ ਤਨਦੇਹੀ ਦੇ ਨਾਲ ਅੱਗੇ ਜਾਂਦੇ ਨੇ, ਸ਼ਾਇਦ ਕੋਈ ਭਲਾ ਹੋਵੇ। ਇੱਕ ਆਪ ਜੀ ਦੇ ਨਾਲ ਵਿਚਾਰ ਸਾਂਝੀ ਕਰੀਏ। ਇੱਕ ਬੜਾ ਵਧੀਆ ਕਵੀ ਹੋਇਆ ਹੈ ਮਸਤਾਨਾ, ਖੱਪੜ ਖੇਰੀ ਉਹਦਾ ਪਿੰਡ ਸੀ। ਉਹਨੇ ਬੜੀ ਵਧੀਆ ਕਵਿਤਾ ਲਿਖੀ, ਕਹਿਣ ਲੱਗਾ, ਜੁਗ ਜੁਗ ਜੀਉ ਹਾਲੀਆ, ਤੇਰੇ ਬਲਦ ਘੁੰਗਰੂਆਂ ਵਾਲੇ, ਜਾਦੂ ਤੇਰੇ ਡੌਲਿਆਂ ਦਾ, ਮੋਤੀ ਬੰਜਰਾਂ ਚੋਂ ਕੱਢ ਕੇ ਵਿਖਾਲੇ। ਕਹਿੰਦਾ, ਧੰਨਿਆ, ਜੇ ਤੂੰ ਨਾ ਹੁੰਦਾ ਤੇ ਇਹਨਾਂ ਭਾਈਆਂ ਪੰਡਤਾਂ ਨੂੰ ਪੂੜੇ ਨਹੀਂ ਸੀ ਮਿਲਣੇ, ਵਿਹਲਿਆਂ ਨੂੰ ਕਦੇ ਖਾਣ ਨੂੰ ਨਹੀਂ ਸੀ ਮਿਲਣਾ, ਸਰਕਾਰਾਂ ਨੂੰ ਕਦੇ ਅੰਨ ਦਾਣਾ ਨਹੀਂ ਸੀ ਮਿਲਣਾ। ਅਖੀਰ ਉਹਨੇ ਲਿਖਿਆ ਕਿ ਤੇਰੀ ਕਿਸੇ ਵੀ ਕਦਰ ਨਾ ਪਾਈ, ਖਾ ਗਏ ਤੇਰੀ ਖੱਲ ਵੇਚ ਕੇ, ਵੇਲੇ ਵੇਲੇ ਨਾ ਜਿਹਦੇ ਵੀ ਹੱਥ ਆਈ, ਜਿਹਦੇ ਅੱਗੇ ਦਿਲ ਤੂੰ ਰੱਖੇ, ਮੇਰੇ ਦਿਲ ਪੱਥਰਾਂ ਤੋਂ ਕਾਲੇ। ਜੁਗ ਜੁਗ ਜੀਉਣ ਹਾਲੀਆ, ਤੇਰੇ ਬਲਦ ਘੁੰਗਰੂਆਂ ਵਾਲੇ, ਜਾਦੂ ਤੇਰੇ ਡੌਲਿਆਂ ਦਾ, ਮੋਤੀ ਬੰਜਰਾਂ ਚੋਂ ਕੱਢ ਕੇ ਵਿਖਾਲੇ। ਸੋ ਪਿਆਰਿਓ, ਕਿਸਾਨ ਨੇ ਆਪਣਾ ਦਿਲ ਸਰਕਾਰਾਂ ਅੱਗੇ ਰੱਖਿਆ, ਕਿਸਾਨ ਨੇ ਆਪਣਾ ਹੱਕ ਸਰਕਾਰਾਂ ਨੂੰ ਸੁਣਾਇਆ, ਪਰ ਸਰਕਾਰਾਂ ਨੇ ਐਸਾ ਉਹਨਾਂ ਨੂੰ ਤਮਾਸ਼ਾ ਬਣਾ ਕੇ ਰੱਖ ਦਿੱਤਾ। ਹਰ ਜਗ੍ਹਾ ਤੇ ਉਹਨਾਂ ਨੂੰ ਜਿਹੜਾ ਹੈ ਜਲੀਲ ਕੀਤਾ ਜਾਂਦਾ ਹੈ। ਹਰ ਜਗ੍ਹਾ ਤੇ ਕਿਸਾਨ ਜਿਹੜਾ ਹੈ ਪਿਆਰਿਓ, ਉਸ ਨੂੰ ਆਪਣੀ ਮੰਗ ਰੱਖਣ ਵਾਸਤੇ ਦਿੱਲੀ ਸਾਡੀ ਰਾਜਧਾਨੀ ਹੈ, ਉੱਥੋਂ ਤੱਕ ਜਾ ਨਹੀਂ ਸਕਦਾ। ਟਰੈਕਟਰਾਂ ਦਾ ਮਾਰਚ ਸੀ, ਰੋਕ ਦਿੱਤਾ ਗਿਆ। ਟਰੈਕਟਰਾਂ ਨੂੰ ਰੋਕੀ ਰੱਖਿਆ ਔਰ ਬਾਰਡਰ ਦੇ ਉੱਤੇ ਬੈਠ ਗਏ। ਉੱਧਰੋਂ ਵੋਟਾਂ ਦਾ ਜ਼ੋਰ ਸੀ ਤੇ ਵੋਟਾਂ ਦੇ ਵਿੱਚ ਲਾਹਾ ਲੈਣ ਵਾਸਤੇ ਸਰਕਾਰ ਕਦੀ ਉਸ ਸਰਪੰਚ ਵਾਂਗੂ ਉਹਨਾਂ ਕੋਲ ਜਾਂਦੀ ਹੈ, ਕਦੀ ਕੋਈ ਸਕੀਮ, ਕਦੀ ਕੋਈ ਸਕੀਮ। ਅਖੀਰ ਸੈਂਟਰ ਸਰਕਾਰ ਨੇ ਉਹਨਾਂ ਨੂੰ ਜਾਣ ਨਹੀਂ ਦਿੱਤਾ, ਕਿਹਾ ਨਹੀਂ ਤੁਸੀਂ ਟਰੈਕਟਰਾਂ ਤੇ ਜਾ ਸਕਦੇ। ਕਹਿਣ ਲੱਗੇ, ਚਲੋ ਅਸੀਂ ਪੈਦਲ ਜਾਂਦੇ ਹਾਂ। ਪਿਆਰਿਓ, ਪੈਦਲ ਮਾਰਚ ਵੀ ਉਹਨਾਂ ਦੇ ਬੰਦ ਕਰ ਦਿੱਤੇ। ਪੈਦਲ ਮਾਰਚਾਂ ਤੇ ਵੀ ਉਹਨਾਂ ਨੇ ਫੁੱਲਾਂ ਦੀ ਜਗ੍ਹਾ ਤੇ ਕੰਡੇ ਵਿਛਾਏ ਤੇ ਇਸ ਤਰੀਕੇ ਦੇ ਨਾਲ ਤੰਗ ਕੀਤਾ, ਜਲੀਲ ਕੀਤਾ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਉਹ ਬਾਪੂ ਦੇ ਪੰਜ ਪੁੱਤਰਾਂ ਵਾਂਗੂ ਇਹ ਕਦੀ ਇਕੱਠੇ ਹੋ ਹੀ ਨਹੀਂ ਸਕਦੇ, ਇਹ ਅੱਗੇ ਆ ਹੀ ਨਹੀਂ ਸਕਦੇ, ਕਿਉਂਕਿ ਇਹਨਾਂ ਦੇ ਵਿੱਚ ਹੀਨ ਭਾਵਨਾ ਹੈ। ਇਹ ਸਾਰੇ ਵੱਡੇ ਆਗੂ ਬਣਨੇ ਚਾਹੁੰਦੇ ਨੇ, ਪਰ ਪਿਆਰਿਓ, ਪਹਿਲਾਂ ਵੀ ਵੇਚ ਕੇ ਖਾ ਗਏ, ਹੁਣ ਵੀ ਉਹੀ ਕੰਮ ਹੋ ਰਿਹਾ ਹੈ। ਕਿਸਾਨੀ ਵਾਲਾ ਕੰਮ ਸਾਰਾ ਡਾਵਾਂਡੋਲ ਚੱਲ ਰਿਹਾ ਹੈ। ਸੋ ਪਿਆਰਿਓ, ਆਓ ਹੋਏ ਸਮੇਂ ਦੀ ਨਜ਼ਾਕਤ ਨੂੰ ਸਮਝਦੇ ਹੋਏ ਮੈਂ ਲੀਡਰਾਂ ਨੂੰ, ਕਿਸਾਨ ਯੂਨੀਅਨਾਂ ਦੇ ਮੇਨ ਨੁਮਾਇੰਦਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਹੁਣ ਵੀ ਸਮਾਂ ਜੇ, ਜੇ ਹੁਣ ਤੁਸੀਂ ਸਮਾਂ ਗਵਾ ਲਿਆ ਤੇ ਸਾਰੀ ਜ਼ਿੰਦਗੀ ਤੁਹਾਡਾ ਹੁਕਮ ਨਹੀਂ ਜੇ ਚੱਲਣਾ, ਤੁਹਾਡੀ ਕਿਸੇ ਨੇ ਨਹੀਂ ਜੇ ਮੰਨਣੀ, ਤੁਹਾਡੀ ਕਿਸੇ ਨਹੀਂ ਜੇ ਸੁਣਨੀ, ਨਾ ਸਰਕਾਰਾਂ ਸੁਣਨਗੀਆਂ, ਨਾ ਤੁਹਾਡੇ ਨਾਲ ਕੋਈ ਕਿਸਾਨ ਤੁਰੇਗਾ, ਕਿਉਂਕਿ ਅਸੀਂ ਕਿਸੇ ਦੀ ਗੱਲ ਨੂੰ ਸੁਣਦੇ ਹੀ ਨਹੀਂ, ਕਿਸੇ ਦਾ ਹੱਲ ਨਹੀਂ ਕਰਦੇ। ਇਹੀ ਸਰਕਾਰਾਂ ਚਾਹੁੰਦੀਆਂ ਨੇ, ਉਹੀ ਆਪਾਂ ਕਰਨਾ ਚਾਹੁੰਦੇ ਹਾਂ। ਸੋ ਆਪਣੀਆਂ ਅਗਵਾਨੀਆਂ, ਅੱਗੇ ਆਉਣ ਵਾਲਾ ਕੰਮ ਜਾਂ ਆਪਣਾ ਨਾਂ ਬਣਾਉਣ ਦਾ ਕੰਮ ਛੱਡ ਕੇ ਰਲ ਕੇ ਵੱਡੀ ਫੋਰਮ ਇੱਕ ਤਿਆਰ ਕਰਕੇ ਸਾਥ ਦੇਣਾ ਚਾਹੀਦਾ ਉਹਨਾਂ ਭਾਈਆਂ ਨੂੰ। ਅੱਜ ਇਹ ਨਾ ਸੋਚੋ ਕਿ ਪਹਿਲਾਂ ਤੁਹਾਨੂੰ ਲਿਖ ਕੇ ਦੇਣ ਕਿ ਤੁਸੀਂ ਅੰਦੋਲਨ ਨੂੰ ਖਤਮ ਕਰੋ ਤੇ ਸਾਡੇ ਨਾਲ ਜੁੜੋ। ਪਿਆਰਿਓ, ਉਹਨਾਂ ਦਾ ਖਤਮ ਅੰਦੋਲਨ ਤੇ ਤੁਸਾਂ ਕਰਾ ਹੀ ਦਿੱਤਾ ਹੈ। ਹੁਣ ਸੋਚੋ ਇਸ ਅੰਦੋਲਨ ਨੂੰ ਕਿਵੇਂ ਆਪਾਂ ਅੱਗੇ ਲੈ ਕੇ ਜਾਣਾ ਹੈ, ਕਿਸ ਤਰੀਕੇ ਦੇ ਨਾਲ ਕਿਸਾਨਾਂ ਦੀ ਬਾਂਹ ਫੜਨੀ ਹੈ, ਕਿਸ ਤਰੀਕੇ ਨਾਲ ਸਰਕਾਰਾਂ ਨੂੰ ਨਵਾਉਣਾ ਹੈ। ਅਗਰ ਹੁਣ ਵੀ ਤੁਸੀਂ ਏਕਾ ਕਰਕੇ ਅੱਗੇ ਨਾ ਤੁਰੇ ਤੇ ਸਮਝੋ ਕਿ ਇਹ ਕਿਸਾਨ ਯੂਨੀਅਨਾਂ ਵਾਲਾ ਜਿਹੜਾ ਕੰਮ ਹੈ, ਇਹ ਧੰਦਾ ਤੁਹਾਡਾ ਬਿਲਕੁਲ ਚੌਪਟ ਹੋ ਗਿਆ, ਤੁਹਾਨੂੰ ਚੋਪੜੀਆਂ ਨਹੀਂ ਜੇ ਲੱਭਣੀਆਂ। ਇਹ ਮੇਰੀ ਬੇਨਤੀ ਹੈ, ਇਸ ਬੇਨਤੀ ਨੂੰ ਪ੍ਰਵਾਨ ਕਰਿਓ। ਔਰ ਅੱਜ ਵੀ ਮੈਂ ਵਾਰ-ਵਾਰ ਆਪ ਜੀ ਦੇ ਅੱਗੇ ਅਪੀਲ ਕਰਦਾ ਹਾਂ, ਛੋਟੀਆਂ ਵੱਡੀਆਂ ਪਾਰਟੀਆਂ ਸਾਰੀਆਂ ਲੈ ਕੇ ਉਹਨਾਂ ਨੂੰ ਤੁਰੋ। ਔਰ ਜਿਹੜਾ ਤੁਹਾਡੇ ਮਨ ਦੇ ਵਿੱਚ ਪਿਛਲਾ ਗਫੂਰ ਸੀ ਕਿ ਅਸੀਂ ਚੋਣਾਂ ਲੜ ਕੇ ਤੇ ਅੱਗੇ ਆ ਜਾਵਾਂਗੇ, ਪਿਆਰਿਓ, ਬੜੀਆਂ ਵੱਡੀਆਂ ਗੱਲਾਂ ਹੁੰਦੀਆਂ, ਕਿਉਂਕਿ ਆਪ ਜੀ ਦੇ ਕੱਚੇ ਚਿੱਠੇ ਜਿਹੜੇ ਉਦੋਂ ਤੱਕ ਨਿਕਲ ਚੁੱਕੇ ਸੀ, ਉਹਨਾਂ ਕੱਚਿਆਂ ਚਿੱਠਿਆਂ ਨੇ ਤੁਹਾਨੂੰ ਇੱਕ ਵਾਰ ਜ਼ੀਰੋ ਕਰ ਦਿੱਤਾ। ਔਰ ਜੇ ਰਹਿੰਦੀ ਖੁੰਹਦੀ ਕਸਰ ਹੁਣ ਨਿਕਲੀ ਸੀ, ਉਹਦੇ ਵਿੱਚ ਭਾਈਵਾਲ ਪਾਰਟੀਆਂ ਨੇ ਬੇਈਮਾਨੀ ਕਰਕੇ ਸਾਰੇ ਪਿੱਛੇ ਹਟ ਕੇ ਬੈਠ ਗਏ। ਔਰ ਜਿਹੜੇ ਇਹ ਦੋ ਫੋਰਮਾਂ ਦੋ ਥਾਵਾਂ ਤੇ ਬੈਠੀਆਂ ਸੀ, ਇਹਨਾਂ ਦਾ ਤੁਸੀਂ ਸਾਥ ਨਹੀਂ ਦਿੱਤਾ। ਤੁਹਾਨੂੰ ਆਉਣ ਵਾਲਾ ਸਮਾਂ ਪਿਆਰਿਓ ਲਾਹਨਤ ਪਾਵੇਗਾ ਜੇ ਅੱਜ ਵੀ ਤੁਸੀਂ ਇਕੱਠੇ ਨਾ ਹੋਏ। ਇਹ ਗੱਲ ਨੂੰ ਚਾਹੇ ਵਾਰਨਿੰਗ ਸਮਝੋ, ਚਾਹੇ ਇਸ ਗੱਲ ਨੂੰ ਅਪੀਲ ਸਮਝੋ, ਚਾਹੇ ਇੱਕ ਛੋਟੇ ਜਿਹੇ ਕਿਸਾਨ ਦੀ ਬੇਨਤੀ ਸਮਝੋ, ਇਸ ਗੱਲ ਨੂੰ ਪਕੜ ਕੇ ਪਿਛਲੀ ਹਉਮੈ ਨੂੰ ਛੱਡ ਕੇ, ਹਉਮੈ ਦੇ ਪੱਠਿਆਂ ਨੂੰ ਛੱਡ ਕੇ, ਅੱਗੇ ਲੱਗਣ ਨੂੰ ਛੱਡ ਕੇ, ਸਾਰੀਆਂ ਗੱਲਾਂ ਨੂੰ ਛੱਡ ਕੇ ਇੱਕ ਹੋ ਜਾਵੋ। ਸੇਵਾਦਾਰ ਬਣ ਕੇ ਜੇ ਕਿਸਾਨ ਯੂਨੀਅਨਾਂ ਵਾਲੇ ਕਿਸਾਨਾਂ ਦੀ ਸੇਵਾ ਕਰਨਗੇ ਪਿਆਰਿਓ, ਤੇ ਕੁਛ ਨਾ ਕੁਛ ਲੈ ਜਾਓਗੇ, ਨਹੀਂ ਤੇ ਅੱਜ ਵੀ ਤੁਸੀਂ ਖਤਮ ਜੇ ਤੇ ਕੱਲ੍ਹ ਵੀ ਖਤਮ ਜੇ। ਸੋ ਇੰਨੀਆਂ ਕੁ ਬੇਨਤੀਆਂ ਨੂੰ ਪ੍ਰਵਾਨ ਕਰਿਓ। ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।